ਭਾਰਤ ਦੇ ਵਿੱਚ ਕੋਰੋਨਾ ਨੇ ਦੋ ਵਾਰ ਦਸਤਕ ਦਿੱਤੀ ਹੈ ਅਤੇ ਇਸ ਦੇ ਨਾਲ ਹੀ ਜ਼ਿਲ੍ਹਾ ਪਟਿਆਲਾ ਤੇ ਰਾਜਪੁਰਾ ਐਪੀਜਨ ਹਸਪਤਾਲ ਦੇ ਵਿੱਚ ਵੀ ਤਿਆਰੀਆਂ ਚੱਲ ਰਹੀਆਂ ਨੇ। ਇਸ ਸਬੰਧ ਦੇ ਵਿੱਚ ਉਹਨਾਂ ਕਿਹਾ ਹੈ ਕਿ ਮੈਂ ਐਸਐਮਓ ਰਾਜਪੁਰਾ ਸੋਨੀਆ ਜਗਵਾਲ ਦੇ ਨਾਲ ਗੱਲਾਂ ਕੀਤੀਆਂ ਨੇ। ਉਹਨਾਂ ਦੱਸਿਆ ਕਿ ਸਾਡੇ ਹਸਪਤਾਲ ਦੇ ਵਿੱਚ ਤਿਆਰੀਆਂ ਪੂਰੇ ਤਰੀਕੇ ਦੇ ਨਾਲ ਮੁਕੰਮਲ ਹੋ ਚੁੱਕੀਆਂ ਨੇ। ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਸੁਣਾ ਦਿੰਦੇ।
कोविड के अभी हम प्रिलिमिनरी स्टार्ट में ही हैं, तो the thing is अभी यही है कि इन्फेक्शन ना फैले, उसके लिए पेशेंट्स को अवेयर करना और डॉक्टर्स को अवेयर करना शुरू कर दिया। डॉक्टर्स को इनफैक्ट बोल दिया गया है कि मास्क एंड सैनिटाइज़र यूज़ करो। पेशेंट्स को भी बोलना शुरू कर दिया है। हर जगह पर हम लोगों ने पैम्पलेट्स भी लगा दिए हुए कि मास्क लगा कर आप घूमा करें। किसी को थोड़ी सी भी सांस की प्रॉब्लम है तो in OPD and in indoor and emergency it has been informed कि उस केस को हम लोगों ने कोविड वार्ड खोल दिया तो वहाँ पर ही भेजना है ताकि बाकी लोग are not infected. It can be a simple viral, it can be COVID, तो हम लोग थोड़ा सा प्रिकॉशनरी चल रहे हैं।
जैसे कोविड वार्ड आपकी
There are around 30 beds, 30 beds हैं हमारे पास। ऑक्सीजन सिलेंडर्स भी हैं, ऑक्सीजन कंसनट्रेटर्स भी हैं, फिल भी करवाने शुरू कर दिए हैं। और हम लोगों ने अभी हम इन्वेस्टिगेशन की तरफ अभी हम नहीं हुए हैं। अगर हमारे को लगना शुरू हो जाएगा नंबर ऑफ केसेस बढ़ रहे हैं तो हम इन्वेस्टिगेशन भी करवाना शुरू हो जाएगा।
तो अभी तो कोई पेशेंट ऐसा है जिसको चेस्ट की या सांस की प्रॉब्लम हो आपने?
एक अद्धा ही केस आया है, ज़्यादा केसेस नहीं है रेस्पिरेशन की प्रॉब्लम से लेकर, तो it is not that widespread, but the thing is खांसी जुकाम is very common in OPD cases.
ਸਾਡੇ ਨਾਲ ਅਮਿਤ ਸੇਠੀ ਜੁੜ ਚੁੱਕੇ ਨੇ। ਅਮਿਤ ਸੇਠੀ, ਕੀ ਕੁਝ ਜਾਣਕਾਰੀ ਹੈ, ਕਿਉਂਕਿ ਕਰੋਨਾ ਨੇ ਇੱਕ ਵਾਰ ਦੂਜੀ ਵਾਰ ਫਿਰ ਦਸਤਕ ਦੇ ਚੁੱਕੀ ਹੈ ਔਰ ਉਹ ਤੇ ਹਾਲਾਤ ਹੁਣ ਕਿਹੋ ਜਿਹੇ ਬਣੇ ਹੋਏ ਨੇ?
ਬਿਲਕੁਲ ਮੰਤਰੀ, ਜਿਸ ਤਰ੍ਹਾਂ ਭਰ ਦੀ ਤੇ ਕਰੀਬ 80 ਕੇਸਿਸ ਜਿਹੜੇ ਨੇ 3700 ਦੇ ਆਸ-ਪਾਸ ਹਾਲਾਂਕਿ ਦੇਖਣ ਨੂੰ ਮਿਲ ਰਹੇ ਨੇ। ਹਾਂ, ਲੋਕਾਂ ਨੂੰ ਜਿਹੜਾ ਹੈ ਸਾਫ਼ ਤੌਰ ਤੇ ਡਾਕਟਰਸ ਕਹਿੰਦੇ ਦੇਖ ਰਹੇ ਨੇ ਕਿ ਪੈਨਿਕ ਸਥਿਤੀ ਹਲੇ ਨਹੀਂ ਹੈ, ਪੈਨਿਕ ਹੋਣ ਦੀ ਲੋੜ ਨਹੀਂ ਹੈ। ਹਾਲਾਂਕਿ ਖਾਂਸੀ ਜ਼ੁਕਾਮ ਦੇ ਕੇਸਿਸ ਜਿਹੜੇ ਨੇ ਜ਼ਰੂਰ ਲਗਾਤਾਰ ਜਿਹੜੇ ਨੇ ਅੱਗੇ ਆਪਣਾ ਹਸਪੀਟਲ 'ਤੇ ਜਾ ਰਹੇ ਨੇ ਤੇ ਸਾਫ਼ ਤੌਰ ਤੇ ਡਾਕਟਰਸ ਦਾ ਕਹਿਣਾ ਹੈ ਕਿ ਹਾਲੇ ਜਿਹੜਾ ਵੇਰੀਐਂਟ ਹੈ ਇੰਨਾ ਡਰਾਉਣ ਵਾਲਾ ਨਹੀਂ ਹੈ, ਜ਼ਰੂਰ ਕੇਸਿਸ ਜਿਹੜੇ ਨੇ ਸਾਹਮਣੇ ਆ ਰਹੇ ਨੇ ਤੇ ਸਾਫ਼ ਤੌਰ ਤੇ ਪ੍ਰੀਕਾਸ਼ਨਸ ਲੈਣ ਦੀ ਲੋੜ ਹੈ। ਜ਼ਿਆਦਾ ਜਿਹੜਾ ਹੈ ਆਪਣਾ ਠੰਡਾ ਪਾਣੀ ਜਿਹੜਾ ਹੈ ਉਹ ਨਾ ਜਿਹੜਾ ਪੀਤਾ ਜਾਵੇ ਤੇ ਬਿਲਕੁਲ ਜਿਹੜਾ ਮਾਸਕ ਜਿਹੜਾ ਲਾਇਆ ਜਾਵੇ। ਖਾਸ ਕਰ ਜਿਹੜੇ ਲੰਬੀ ਬਿਮਾਰੀ ਤੋਂ ਜਿਹੜੇ ਲੰਬੇ ਜਿਹੜੇ ਅਕਸਰ ਜਿਹੜੇ ਲੋਕ ਝੁਲਸ ਰਹੇ ਨੇ, ਉਹਨਾਂ ਨੂੰ ਜਿਹੜਾ ਹੈ ਸਾਫ਼ ਤੌਰ ਤੇ ਸਾਵਧਾਨ ਰਹਿਣ ਦੀ ਜਿਹੜੀ ਜ਼ਰੂਰਤ ਹੈ। ਖਾਸ ਕਰ ਛੋਟੇ ਬੱਚਿਆਂ ਨੂੰ ਜਿਹੜਾ ਹੈ ਸਾਵਧਾਨ ਰਹਿਣ ਦੀ ਲੋੜ ਹੈ। ਹਾਲਾਂਕਿ ਸਾਫ਼ ਤੌਰ ਤੇ ਡਾਕਟਰਸ ਦਾ ਕਹਿਣਾ ਕਿ ਇੰਨਾ ਡਰਨ ਵਾਲੀ ਹਲੇ ਗੱਲ ਨਹੀਂ ਹੈ, ਕਿਉਂਕਿ ਲਗਾਤਾਰ ਅਸੀਂ ਡਾਕਟਰਸ ਦੇ ਸੰਪਰਕ ਦੇ ਵਿੱਚ ਹੈ।
ਜ਼ਰੂਰ ਅਸੀਂ ਜਦੋਂ ਕਰੋਨਾ ਆਇਆ ਸੀਗਾ, ਉਸ ਟਾਈਮ ਅਸੀਂ ਦੇਖਿਆ ਕਿ ਲੋਕਡਾਊਨ ਲਗਾ ਦਿੱਤਾ ਗਿਆ ਸੀਗਾ। ਲੋਕਾਂ ਦੇ ਵੀ ਜ਼ਰੂਰ ਡਰ ਦਾ ਮਾਹੌਲ ਹੈ ਕਿ ਉਹ ਕਿਸੇ ਸਥਿਤੀ ਜਿਹੜੀ ਹੈ ਦੁਬਾਰਾ ਤੋਂ ਸਾਹਮਣੇ ਨਾ ਆ ਜਾਵੇ। ਤੇ ਡਾਕਟਰਸ ਦਾ ਕਹਿਣਾ ਜਿਸ ਤਰ੍ਹਾਂ ਕੋਵਿਡ-19 ਦੀ ਜਿਹੜੀ ਹੈ ਤੁਸੀਂ ਡੋਜ਼ ਦਵਾਈਆਂ ਸਨ, ਤੇ ਬਿਲਕੁਲ ਇੰਨੀ ਜਿਹੜੀ ਹੈ ਡਰਨ ਦੀ ਲੋੜ ਨਹੀਂ ਹੈ। ਹਾਲਾਂਕਿ ਜ਼ਰੂਰ ਕੇਸਿਸ ਜਿਹੜੇ ਨੇ ਸਾਹਮਣੇ ਆ ਰਹੇ ਨੇ। ਪਹਿਲਾਂ ਜਿਹੜੇ ਸੀਗੇ ਕਿ ਕੇਸਿਸ ਦੀ ਜਿਹੜੀ ਅੰਕੜੇ ਸੀ ਦੇਸ਼ ਭਰ ਦੇ ਵਿੱਚ ਘੱਟ ਸੀਗੇ, ਮਗਰ ਹੁਣ ਵਾਧੇ ਜਿਸ ਤਰ੍ਹਾਂ ਦਿਖ ਰਹੇ ਨੇ, ਤੇ ਫਿਰ ਉਹਦੇ ਬਾਵਜੂਦ ਵੀ ਡਾਕਟਰਸ ਦਾ ਕਹਿਣਾ ਹੈ ਕਿ ਹਾਲੇ ਕੋਈ WHO the guidelines ਇਸ ਤਰ੍ਹਾਂ ਦੀ ਨਹੀਂ ਆਈਆਂ ਨੇ ਕਿ ਤੁਹਾਨੂੰ ਜਿਹੜਾ ਹੈ ਡਰਨ ਦੀ ਲੋੜ ਹੋਵੇ ਜੀ।
ਫਿਲਹਾਲ ਡਾਕਟਰ ਦੇ ਵੱਲੋਂ ਤੇ ਲਗਾਤਾਰ ਕਿਹਾ ਜਾ ਰਿਹਾ ਕਿ ਕਿਸੇ ਵੀ ਤਰੀਕੇ ਦਾ ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈ, ਪਰ ਕੇਸਿਸ ਜਿਹੜੇ ਨੇ ਲਗਾਤਾਰ ਵੱਧ ਰਹੇ ਨੇ ਹਸਪਤਾਲਾਂ ਦੇ ਵਿੱਚ।
ਹਾਂ ਬਿਲਕੁਲ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਸਾਫ਼ ਤੌਰ ਤੇ ਡਾਕਟਰਸ ਦਾ ਜ਼ਰੂਰ ਕਹਿਣਾ ਕਿ ਪੈਨਿਕ ਹਲੇ ਨਾ ਹੋਇਆ ਜਾਵੇ। ਕੇਸਿਸ ਜਿਹੜੇ ਨੇ ਜ਼ਰੂਰ ਵੱਧ ਰਹੇ ਨੇ, ਨੰਬਰ ਆਫ ਕੇਸ ਜਿਹੜੇ ਨੇ ਵੱਧਦੇ ਦਿਖਾਈ ਦੇ ਰਹੇ ਨੇ। ਅਕਸਰ ਮਨਪ੍ਰੀਤ ਦੇਖਣ ਨੂੰ ਮਿਲਦਾ ਹੈ, ਖਾਸ ਕਰ ਜਦੋਂ ਇਹ ਸੀਜ਼ਨ ਹੁੰਦਾ, ਜਦੋਂ ਮੌਸਮ ਦਾ ਬਦਲਾਅ ਹੁੰਦਾ ਹੈ, ਇਸ ਸੀਜ਼ਨ ਦੇ ਵਿੱਚ ਜ਼ਰੂਰ ਜਿਹੜਾ ਹੈ ਖਾਂਸੀ ਜ਼ੁਕਾਮ ਜਿਹੜਾ ਹੈ ਜ਼ਰੂਰ ਆਉਂਦਾ ਹੈ, ਜਾਂ ਫਿਰ ਜਦੋਂ ਸਰਦੀਆਂ ਦੀ ਗੱਲ ਕਰੀਏ ਉਦੋਂ ਵੀ ਆਉਂਦਾ ਹੈ। ਤੇ ਸਾਫ਼ ਤੌਰ ਤੇ ਡਾਕਟਰਸ ਕਹਿ ਰਹੇ ਕਿ ਪੈਨਿਕ ਨਾ ਹੋਵੋ, ਸਿਰਫ ਜਿਹੜੀ ਹੈ ਸਾਵਧਾਨੀ ਵਰਤੋ। ਅਗਰ ਕਰੋਨਾ ਕਿਸੇ ਨੂੰ ਹੈ ਤੇ ਬਿਲਕੁਲ, ਜਾਂ ਖਾਂਸੀ ਜ਼ੁਕਾਮ ਕਿਸੇ ਨੂੰ ਹੈ ਤੇ ਜ਼ਰੂਰ ਉਹਦਾ ਜਿਹੜੀ ਹੈ ਚੈੱਕ ਕਰਵਾਇਆ ਜਾਵੇ, ਹਸਪੀਟਲ ਦੇ ਵਿੱਚ ਪਹੁੰਚਿਆ ਜਾਵੇ, ਤੇ ਹਾਲੇ ਇੰਨਾ ਕਿ ਪੈਨਿਕ ਜਿਹੜਾ ਹੈ ਨਾ ਹੋਇਆ ਜਾਵੇ। ਠੀਕ।
ਫਿਲਹਾਲ ਜਿਹੜਾ ਸਪੈਸ਼ਲ ਇਨਫੋਰਮੇਸ਼ਨ ਵੀ ਦਿੱਤੀ ਜਾ ਰਹੀ ਕਿ ਖਾਸ ਕਰ ਜਿਹੜੇ ਗਰਭਵਤੀ ਔਰਤਾਂ ਨੇ, ਜਿਹੜੇ ਬਜ਼ੁਰਗ ਨੇ, ਬੱਚੇ ਨੇ ਜਿਹੜੇ, ਉਹਨਾਂ ਨੂੰ ਕਰੋਨਾ ਦਾ ਥੋੜਾ ਜ਼ਿਆਦਾ ਖਤਰਾ ਹੈ, ਤਾਂ ਉਹਨਾਂ ਨੂੰ ਜ਼ਿਆਦਾ ਇਹਤਿਆਤ ਵਰਤਣਾ ਪੈਣਾ ਹੈ।
ਹਾਂ ਬਿਲਕੁਲ, ਜਿਸ ਤਰ੍ਹਾਂ ਮੰਤਰੀ ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਬਜ਼ੁਰਗ ਦੀ ਅਗਰ ਅਸੀਂ ਬਜ਼ੁਰਗਾਂ ਦੀ ਗੱਲ ਕਰੀਏ ਜਾਂ ਫਿਰ ਜਿਹੜੇ ਲੰਬੀ ਬਿਮਾਰੀ ਤੋਂ ਜਿਹੜੇ ਨੇ ਪਿਛਲੇ ਲੰਬੇ ਅਰਸੇ ਤੋਂ ਜਿਹੜੇ ਜੀ ਆਪਣਾ ਜਿਹੜੇ ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਹੈ ਆਪਣਾ ਜ਼ਿਆਦਾ ਟੈਨਸ਼ਨ ਵਾਲੇ ਨਾ ਲੈਣ, ਕਿਉਂਕਿ ਆਪਣਾ ਪ੍ਰੀਕੌਸ਼ਨ ਜਿਹੜੀ ਹੈ ਲੈਣ ਦੀ ਜ਼ਰੂਰਤ ਹੈ। ਨਾਲ ਹੀ ਜਿਹੜੀ ਪ੍ਰੈਗਨੈਂਟ ਲੇਡੀਜ਼ ਨੇ ਉਹਨਾਂ ਨੂੰ ਵੀ ਪ੍ਰੀਕੌਸ਼ਨ ਲੈਣ ਦੀ ਜ਼ਰੂਰਤ ਹੈ ਕਿ ਭੀੜ ਭਾੜ ਵਾਲੇ ਅਗਰ ਇਲਾਕੇ ਦੇ ਵਿੱਚ ਜਾਂਦੇ ਨੇ ਤੇ ਮਾਸਕ ਜਿਹੜਾ ਹੈ ਉਹਦੀ ਵਰਤੋਂ ਜਿਹੜੀ ਹੈ ਕੀਤੀ ਜਾਵੇ, ਹੱਥ ਜਿਹੜੇ ਨੇ ਧੋਏ ਜਾਣ ਪਾਣੀ ਦੇ ਨਾਲ। ਤੇ ਬਿਲਕੁਲ ਇਸ ਸੋਸ਼ਲ ਡਿਸਟੈਂਸਿਸ ਹਾਲਾਂਕਿ ਰੱਖ ਸਕਦੇ ਹੋ, ਮਗਰ ਇੰਨੀ ਪੈਨਿਕ ਸਥਿਤੀ ਨਹੀਂ ਹੈ, ਤੇ ਇਸ ਕਰਕੇ ਤੁਸੀਂ ਜਿਹੜਾ ਹੈ ਜ਼ਿਆਦਾ ਪੈਨਿਕ ਨਾ ਹੋ, ਕਿਉਂਕਿ ਇੰਨੇ ਜ਼ਿਆਦਾ ਕੇਸਿਸ ਆਫ ਨੰਬਰ ਬਹੁਤ ਜ਼ਿਆਦਾ ਨਹੀਂ ਹੈ। ਕਿਉਂਕਿ ਅਗਰ 3700 ਦੇ ਅੰਕੜੇ ਦੀ ਗੱਲ ਕਰੀਏ, ਜਦੋਂ ਪਹਿਲਾਂ ਆਪਣਾ ਕੇਸਿਸ ਆਏ ਸੀਗੇ ਤੇ ਇੱਕ ਸ਼ਹਿਰ ਦੇ ਜਾਂ ਇੱਕ ਪਿੰਡ ਦੇ ਵਿੱਚ ਹੀ ਇੰਨੇ ਕੇਸ ਦੇਖਣ ਨੂੰ ਮਿਲਦੇ ਸੀਗੇ, ਤੇ ਇੰਨੀ ਪੈਨਿਕ ਹੋਣ ਦੀ ਹਲੇ ਲੋੜ ਨਹੀਂ ਹੈ, ਡਾਕਟਰਸ ਦਾ ਸਾਫ਼ ਤੌਰ ਤੇ ਕਹਿਣਾ।
ਚੰਡੀਗੜ੍ਹ ਦੇ ਵਿੱਚ ਮੌਜੂਦ ਹੋ, ਹਾਲਾਤ ਕੀ ਨੇ ਇਸ ਸਮੇਂ ਕਰੋਨਾ ਨੂੰ ਲੈ ਕੇ? ਕੁਝ ਲੋਕ ਜਿਹੜੇ ਨੇ ਸਤਰਕ ਹੈ ਜਾਂ ਫਿਰ ਅਣਗਹਿਲੀ ਵਰਤ ਰਹੇ ਨੇ?
ਬਿਲਕੁਲ, ਲੋਕਾਂ ਦੇ ਨਾਲ ਜ਼ਰੂਰ ਇਸ ਮਾਮਲੇ ਦੇ ਵਿੱਚ ਵੀ ਗੱਲ ਹੋ ਰਹੀ ਹੈ ਕਿ ਕਰੋਨਾ ਜਿਸ ਤਰ੍ਹਾਂ ਹੈਗਾ ਤੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ੇ ਵੀ ਅੱਜ ਕੱਲ੍ਹ ਕਰੋਨਾ ਜਿਹੜਾ ਹੈ ਬਣਿਆ ਹੋਇਆ। ਲੋਕ ਕਹਿ ਰਹੇ ਨੇ ਕਿ ਕਿਤੇ ਉਹ ਪਹਿਲੀ ਵਾਲੀ ਸਥਿਤੀ ਜਿਹੜੀ ਹੈ ਨਾ ਆ ਜਾਵੇ। ਲੋਕੀ ਕਿਤੇ ਨਾ ਕਿਤੇ ਅਵੇਅਰ ਜਿਹੜੇ ਨੇ ਜ਼ਰੂਰ ਦਿਖ ਰਹੇ ਨੇ। ਕਈ ਜਗ੍ਹਾ ਤੇ ਦੇਖਣ ਨੂੰ ਮਿਲਦਾ ਜਿਹੜੀਆਂ ਭੀੜ ਭਾੜ ਵਾਲੇ ਇਲਾਕੇ ਨੇ ਉੱਥੇ ਲੋਕ ਜਿਹੜੇ ਨੇ ਮਾਸਕ ਦਾ ਵੀ ਜਿਹੜਾ ਹੈ ਵਰਤੋਂ ਕਰ ਰਹੇ ਨੇ। ਹਾਲਾਂਕਿ ਅਵੇਅਰ ਜਿਹੜੇ ਨੇ ਕਾਫੀ ਘੱਟ ਲੋਕ ਨੇ, ਕਿਉਂਕਿ ਅਕਸਰ ਜਦੋਂ ਪਹਿਲਾਂ ਜਦੋਂ ਕਰੋਨਾ ਆਇਆ ਸੀ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਸੀਗੇ ਮਾਸਕ ਜਿਹੜੇ ਪਾਉਂਦੇ ਸੀਗੇ, ਮਗਰ ਇੰਨੀ ਜਿਹੜੀ ਹੈ ਹਾਲੇ ਡਰਨ ਦੀ ਜ਼ਰੂਰਤ ਨਹੀਂ ਹੈ। ਬਟ ਲੋਕ ਕਿਤੇ ਨਾ ਕਿਤੇ ਜਿਹੜਾ ਹੈ ਬਿਲਕੁਲ ਧਿਆਨ ਰੱਖ ਰਹੇ ਨੇ, ਹੱਥ ਜਿਹੜੇ ਵਾਰ-ਵਾਰ ਧੋਏ ਜਾ ਰਹੇ ਨੇ, ਤੇ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਕਾਫੀ ਹੱਦ ਤੱਕ ਲੋਕ ਦੇਖਣ ਨੂੰ ਮਿਲ ਰਹੇ ਨੇ ਜਿਹੜੇ ਕਿ ਮਾਸਕ ਲਗਾਉਂਦੇ ਨੇ।
ਤੁਸੀਂ ਕਹਿ ਰਹੇ ਹੋ ਔਰ ਡਾਕਟਰਸ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਫਿਲਹਾਲ ਇੰਨਾ ਪੈਨਿਕ ਸਿਚੁਏਸ਼ਨ ਨਹੀਂ ਹੈ, ਪਰ ਜਦੋਂ ਕਿਸੇ ਨਾ ਕਿਤੇ ਇਕੱਠ ਹੁੰਦਾ ਹੈ, ਚਾਹੇ ਉਹ ਵਿਆਹ ਤੇ ਹੋਵੇ, ਚਾਹੇ ਉਹ ਕਿਸੇ ਵੀ ਚੀਜ਼ ਤੇ ਹੋਵੇ, ਤਾਂ ਉਹ ਬਿਮਾਰੀ ਜਿਹੜੀ ਉਹ ਜ਼ਿਆਦਾ ਗ੍ਰੈਬ ਕਰਦੀ ਹੈ। ਪਰ ਉਹ ਜੇ ਗੱਲ ਕੀਤੀ ਜਾਵੇ ਕਿ ਲੋਕੀ ਜਿਵੇਂ ਸਫ਼ਰ ਕਰਦੇ ਨੇ ਬੱਸਾਂ ਦੇ ਵਿੱਚ ਜਾਂ ਕਿਤੇ ਵੀ ਆਊਟਡੋਰ ਦੇ ਜਾਂਦੇ ਨੇ, ਤਾਂ ਉਹ ਬਿਮਾਰੀ ਜ਼ਿਆਦਾ ਲੋਕਾਂ ਦੇ ਨਾਲ ਇੰਟਰੈਕਟ ਨਹੀਂ ਕਰੇਗੀ, ਜ਼ਿਆਦਾ ਨਹੀਂ ਫੈਲੇਗੀ?
ਬਿਲਕੁਲ, ਜਿਸ ਤਰ੍ਹਾਂ ਤੁਸੀਂ ਵੀ ਜ਼ਿਕਰ ਕਰ ਰਹੇ ਹੋ, ਕਿਉਂਕਿ ਅਕਸਰ ਜਦੋਂ ਵੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਜਾਈਏ ਜਾਂ ਫਿਰ ਅਸੀਂ ਕਿਸੇ ਮੈਰਿਜ ਫੰਕਸ਼ਨ ਦੇ ਵਿੱਚ ਜਾਈਏ ਜਾਂ ਕਿਸੇ ਅਨਿਆ ਫੰਕਸ਼ਨ ਦੇ ਵਿੱਚ ਜਾਈਏ ਜਾਂ ਫਿਰ ਅਸੀਂ ਸਰਕਾਰੀ ਜਿਸ ਤਰ੍ਹਾਂ ਬੱਸਿਸ ਹੈ ਜਾਂ ਸਰਕਾਰੀ ਰੋਡਵੇਜ਼ ਜਾਂ ਬੱਸ ਟਰਾਂਸਪੋਰਟ ਦਾ ਅਗਰ ਅਸੀਂ ਸਹਾਰਾ ਲੈਂਦੇ ਹਾਂ ਤੇ ਉੱਥੇ ਕਾਫੀ ਲੋਕ ਜਿਹੜੇ ਹੁੰਦੇ ਨੇ ਤੇ ਉੱਥੇ ਜਿਹੜੀ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ, ਮਾਸਕ ਜਿਹੜਾ ਹੈ ਪਾ ਕੇ ਰੱਖਣ। ਹੁਣ ਸੀਟ ਨੂੰ ਅਗਰ ਅਸੀਂ ਫੜਦੇ ਹਾਂ ਤੇ ਜਦੋਂ ਅਸੀਂ ਆਪਣਾ ਗੱਡੀ 'ਚੋਂ ਉਤਰਦੇ ਹਾਂ ਤੇ ਨਾਲ ਹੀ ਸੈਨੀਟਾਈਜ਼ਰ ਜਾਂ ਤਾਂ ਹੱਥ ਕਰੇ ਜਾਣ ਜਾਂ ਫਿਰ ਪਾਣੀ ਦੇ ਨਾਲ ਜਿਹੜੇ ਹੈ ਹੱਥ ਜਿਹੜੇ ਨੇ ਲੋਕਾਂ ਨੂੰ ਧੋਣੇ ਚਾਹੀਦੇ ਨੇ। ਇਹ ਜਿਹੜੀ ਅਸੀਂ ਆਪਣੇ ਚੈਨਲ ਦੇ ਰਾਹੀਂ ਜਿਹੜਾ ਹੈ ਲੋਕਾਂ ਨੂੰ ਸੰਦੇਸ਼ ਵੀ ਦੇਵਾਂਗੇ ਕਿ ਤੁਸੀਂ ਵੱਧ ਤੋਂ ਵੱਧ ਜਿਹੜਾ ਹੈ ਹੱਥ ਜਿਹੜੇ ਹੈ ਧੋਏ ਜਾਣ। ਹਾਲਾਂਕਿ ਇਸ ਤਰ੍ਹਾਂ ਦੀ ਕੋਈ ਐਡਵਾਈਜ਼ਰੀ ਨਹੀਂ ਜਾਰੀ ਹੋਈ ਹੈ ਕਿ ਤੁਸੀਂ ਹੱਥ ਧੋਣੇ ਹੀ ਹੈ ਜਾਂ ਫਿਰ ਆਪਣਾ ਮਾਸਕ ਪਾਉਣਾ ਹੀ ਹੈ, ਬਟ ਪ੍ਰੀਕੌਸ਼ਨ ਜਿਹੜੀ ਹੈ ਜ਼ਰੂਰ ਲਿੱਤੀ ਜਾ ਸਕਦੀ ਹੈ ਕਿ ਬਿਮਾਰੀ ਜਿਹੜੀ ਹੈ ਅੱਗੇ ਜ਼ਿਆਦਾ ਨਾ ਵਧੇ ਤੇ ਲੋਕਾਂ ਨੂੰ ਜਿਹੜਾ ਹੈ ਇਹਦਾ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜੋ ਸਥਿਤੀ ਅਸੀਂ ਪਹਿਲਾਂ ਦੇਖੀ, ਅਗਰ ਉੱਦਾਂ ਦੀ ਸਥਿਤੀ ਆਉਂਦੀ ਹੈ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ, ਕਿਉਂਕਿ ਜਦੋਂ ਕਰੋਨਾ ਆਇਆ ਸੀਗਾ ਤੇ ਉਸ ਤੋਂ ਬਾਅਦ ਕਾਫੀ ਸਥਿਤੀ ਜਿਹੜੀ ਹੈ ਖਰਾਬ ਹੋ ਗਈ ਸੀਗੀ, ਕਈਆਂ ਦੀ ਨੌਕਰੀਆਂ ਚਲੀ ਗਈਆਂ ਤੇ ਲੋਕਾਂ ਨੂੰ ਜ਼ਰੂਰ ਡਰ ਹੈ ਤੇ ਇਹਨੂੰ ਜਿਹੜਾ ਹੈ ਤੁਸੀਂ ਪ੍ਰੀਕੌਸ਼ਨ ਜਿਹੜੀ ਹੈ ਤੁਹਾਨੂੰ ਜ਼ਰੂਰ ਲੈਣੀ ਚਾਹੀਦੀ।
ਕਿ ਤੁਸੀਂ ਦੱਸਿਆ ਕਿ ਲੋਕਾਂ ਨੂੰ ਡਰ ਵੀ ਹੈ ਕਿਉਂਕਿ ਕਰੋਨਾ ਦੇ ਵਿੱਚ ਕਾਫੀ ਲੋਕ ਜਿਹੜੇ ਨੇ ਉਹ ਨੌਕਰੀਆਂ ਉਹਨਾਂ ਦੀਆਂ ਚਲੀ ਗਈਆਂ ਨੇ, ਪਰ ਇਹਤਿਆਤ ਜੇ ਹੁਣ ਤੋਂ ਵਰਤਿਆ ਜਾਵੇ, ਹੁਣ ਤੋਂ ਹੀ ਕਿਹਾ ਜਾਵੇ ਕਿ ਭਾਰੀ ਇਕੱਠ ਨਹੀਂ ਹੋਣਾ ਚਾਹੀਦਾ ਹੈ, ਸਭ ਨੂੰ ਮਾਸਕ ਔਰ ਸੈਨੀਟਾਈਜ਼ਰ ਆਪਦੇ ਕੋਲ ਰੱਖਣਾ ਚਾਹੀਦਾ, ਜੇ ਹੁਣ ਤੋਂ ਇਹ ਚੀਜ਼ਾਂ ਲਾਗੂ ਹੋ ਜਾਣ ਤਾਂ ਸ਼ਾਇਦ ਇਹ ਬਿਮਾਰੀ ਥੋੜਾ ਘੱਟ ਜਾਏਗੀ ਮੈਨੂੰ ਲੱਗਦਾ ਹੈ ਪੰਜਾਬ ਦੇ ਵਿੱਚ।
ਬਿਲਕੁਲ, ਅਸੀਂ ਵੀ ਤਾਂ ਹੀ ਮੈਂ ਜ਼ਿਕਰ ਕੀਤਾ ਕਿ ਅਸੀਂ ਆਪਣੇ ਚੈਨਲ ਦੇ ਰਾਹੀਂ ਵੀ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਆਪਣਾ ਮਾਸਕ ਜਿਹੜਾ ਹੈ ਜ਼ਰੂਰ ਪਾਉਣ ਜਾਂ ਕੋਈ ਸਰਕਾਰੀ ਟਰਾਂਸਪੋਰਟ ਦਾ ਇਸਤੇਮਾਲ ਕਰਦਾ ਹੈ ਤੇ ਉੱਥੋਂ ਉਹਦੇ ਵਿੱਚ ਜ਼ਰੂਰ ਮਾਸਕ ਜਿਹੜਾ ਹੈ ਪਾਇਆ ਜਾ ਸਕਦਾ ਹੈ। ਲੇਡੀਜ਼ ਜਿਹੜੀ ਹੈ ਆਪਣਾ ਮੂੰਹ ਢੱਕ ਸਕਦੀਆਂ ਨੇ ਚੁੰਨੀ ਦੇ ਨਾਲ ਤੇ ਬਾਰ-ਬਾਰ ਜਿਹੜੇ ਨੇ ਹੱਥ ਜਿਹੜੇ ਧੋਤਾ ਜਾ ਸਕਦਾ ਕਿ ਇਹ ਜਿਹੜੀ ਬਿਮਾਰੀ ਹੈ ਕੱਲ੍ਹ ਨੂੰ ਇੰਨੀ ਜ਼ਿਆਦਾ ਨਾ ਫੈਲ ਜਾਵੇ ਕਿ ਲੋਕੀ ਜਿਹੜਾ ਨੇ ਜ਼ਿਆਦਾ ਘਰ ਦੇ ਉਹ ਸਥਿਤੀ ਆ ਜਾਵੇ ਕਿ ਫਿਰ ਤੋਂ ਘਰ ਦੇ ਵਿੱਚ ਬੈਠਣ ਲਈ ਮਜਬੂਰ ਹੋ ਜਾਣ। ਉੱਦਾਂ ਦੀ ਪੈਨਿਕ ਸਥਿਤੀ ਨਾ ਹੋਵੇ ਤੇ ਤੁਸੀਂ ਪ੍ਰੀਕੌਸ਼ਨ ਲਓ ਕਿ ਇਸ ਜਿਹੜੀ ਬਿਮਾਰੀ ਹੈ ਅੱਗੇ ਜਿਹੜੀ ਹੈ ਨਾ ਵੱਧ ਸਕੇ। ਹਾਲਾਂਕਿ ਡਾਕਟਰ ਜਿਹੜੇ ਨੇ ਲਗਾਤਾਰ ਕਹਿ ਰਹੇ ਕਿ ਉਹ ਵਾਇਰਸ ਦੀ ਜੋ ਪਹਿਲਾਂ ਵਾਇਰਸ ਸੀਗਾ ਕਿ ਮਤਲਬ ਕਾਫੀ ਖਤਰਨਾਕ, ਉੱਦਾਂ ਦਾ ਵਾਇਰਸ ਨਹੀਂ ਹੈ। ਹਾਲਾਂਕਿ ਵੇਰੀਐਂਟ ਜਿਹੜਾ ਹੈ ਕਰੋਨਾ ਦਾ ਹੈ ਤੇ ਥੋੜਾ ਜਿਹਾ ਚੇਂਜ ਹੋਇਆ ਤੇ ਬਿਲਕੁਲ ਸਾਫ਼ ਤੌਰ ਤੇ ਜਿਹੜੀ ਹੈ ਤੁਸੀਂ ਆਪਣੇ ਹੱਥ ਬਾਰ-ਬਾਰ ਧੋਓ ਤੇ ਤੁਸੀਂ ਪ੍ਰੀਕੌਸ਼ਨ ਜਿਹੜੀਆਂ ਨੇ ਜ਼ਰੂਰ ਲਓ।
ਜੀ ਅਮਿਤ, ਬਹੁਤ ਬਹੁਤ ਧੰਨਵਾਦ ਵਧੇਰੀ ਜਾਣਕਾਰੀ ਲਈ।